ਅੱਜ ਥਾਣਾ ਮਜੀਠਾ ਤੇ ਥਾਣਾ ਕੱਥੂ ਨੰਗਲ ਦੇ ਕਈ ਪਿੰਡਾਂ ਦੇ ਵਿੱਚ ਇੱਕ ਬਹੁਤ ਮੰਦਭਾਗੀ ਦੁਖਦਾਇਕ ਘਟਨਾ ਘਟੀ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਜੋ ਸਾਡੇ ਕੋਲ ਰਿਪੋਰਟ ਹੈ, ਸਤਾਰਾਂ ਦੇ ਕਰੀਬ ਅਣਹੋਈਆਂ ਮੌਤਾਂ ਹੋਈਆਂ। ਜਿਹੜੇ ਪਿੰਡ 'ਚ ਆਪਾਂ ਗੁਰੂ ਘਰ 'ਚ ਖੜੇ ਹਾਂ, ਇਸ ਪਿੰਡ ਦੀਆਂ ਘੱਟੋ ਘੱਟ ਇਸੇ ਪਿੰਡ ਦੀਆਂ ਪੰਜ ਤੋਂ ਛੇ ਮੌਤਾਂ ਇਸੇ ਪਿੰਡ ਦੀਆਂ, ਪੰਘਾਲੀ ਦੀਆਂ ਨੇ ਪੰਜ, ਹਰੀਏਵਾਲ ਦੀਆਂ ਨੇ, ਤਲਵੰਡੀ ਦੀਆਂ। ਸੋ ਇੱਕ ਮਤਲਬ ਕਤਲ ਹੀ ਨੇ ਅਸਲ 'ਚ, ਇਹ ਮੌਤਾਂ ਨਹੀਂ। ਕਿ ਅਸੀਂ ਹੁਣ ਤੱਕ ਦਸ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ, ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ। ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੀ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ, ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਇਕੱਲੇ ਇਕੱਲੇ ਕਮਾਊ ਸੀ ਲਗਭਗ, ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਕਿਸੇ ਦੀ ਮਾਂ, ਕਿਸੇ ਦੀ ਦਾਦੀ, ਕਿਸੇ ਦੀ ਭੈਣ, ਉਹਨਾਂ ਦੇ ਅੱਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ। ਪੈਸੇ ਨਾਲ ਕੋਈ ਜਾਨ ਤਾਂ ਨਹੀਂ ਵਾਪਸ ਲੈ ਸਕਦੇ, ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ, ਜਿਹੜੇ ਅੱਜ ਹੀ ਕਮਾਉਂਦੇ ਸੀ, ਅੱਜ ਹੀ ਸ਼ਾਮ ਨੂੰ ਖਾਂਦੇ ਸੀ, ਉਹ ਜੀ ਚਲੇ ਗਏ। ਦਸ ਦਸ ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਜਿਹੜਾ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੂੰ ਲੈ ਕੇ ਡੀਸੀ ਸਾਹਿਬ ਨੂੰ ਕਹਿਤਾ, ਕੱਲ੍ਹ ਤੱਕ ਮੇਰੇ ਕੋਲ ਫਾਈਲਾਂ ਆ ਜਾਣਗੀਆਂ ਸਾਰਿਆਂ ਦੀਆਂ। ਕਈਆਂ ਦੇ ਬੱਚੇ ਛੋਟੇ ਆ, ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜ੍ਹਾਉਣ ਤੱਕ ਹੀ ਦਸਵੀਂ ਬਾਰ੍ਹਵੀਂ ਤੱਕ ਪਹੁੰਚਣ ਨੂੰ ਕਾ- ਕਾਫੀ ਸਾਲ ਲੱਗ ਜਾਂਦੇ। ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ, ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ। ਤੇ ਇੱਕ ਬੱਚੇ ਨੇ ਪਲੱਸ ਟੂ ਕੀਤੀ ਹੋਈ ਹੈ, ਨੌਕਰੀ ਤਾਂ ਉਹਨੂੰ ਦੇ ਸਕਦੇ ਹੋਣੇ, ਪਰ ਮੈਂ ਕਿਹਾ ਵੀ ਜੇ ਦੋ ਕੁ ਸਾਲ ਤਿੰਨ ਸਾਲ ਦੇ ਵਿੱਚ ਬੀਏ ਹੋ ਜੂਗੀ ਤਾਂ ਜ਼ਿਆਦਾ ਵੱਡੀ ਨੌਕਰੀ ਮਿਲ ਜੂਗੀ, ਫਿਰ ਅੱਗੇ ਜਾ ਜ਼ਿਆਦਾ ਚਾਂਸ ਤਰੱਕੀਆਂ ਦੇ ਵੀ ਰਹਿੰਦੇ ਆ। ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ, ਉਹ ਤੋਂ ਗਾਹਾਂ ਚੇਨ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ। ਇੱਥੇ ਤੱਕ ਛੇ ਸੌ ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ, ਮੈਥੇਨੋਲ ਸੀ, ਛੇ ਸੌ ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ। ਹੋਰ ਇਹ ਮੈਥੇਨੋਲ ਕਈ ਵਾਰੀ ਉਹ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ, ਕੱਲੀ ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ ਬਹਿ ਜਾਂਦੇ, ਪਰ ਹੁਣ ਸਤਾਰਾਂ ਜਦੋਂ ਇਕੱਠੀਆਂ ਹੀ ਪਿੰਡਾਂ 'ਚ, ਚਾਰ ਪੰਜ ਪਿੰਡਾਂ 'ਚ ਹੋਈਆਂ, ਤਾਂ ਹੁਣ ਇਹ ਮਾਮਲਾ ਉੱਭਰ ਕੇ ਸਾਹਮਣੇ ਆਇਆ। ਤੇ ਬਿਲਕੁਲ ਨਾਲ ਖੜਾਂਗੇ ਪਰਿਵਾਰ ਦੇ। ਇਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉੱਧਰ ਜੰਡਿਆਲਾ ਗੁਰੂ ਦੇ ਪਿੰਡਾਂ 'ਚ ਡੇਢ ਸੌ ਮੌਤਾਂ ਹੋਈਆਂ ਸੀ, ਬਿਲਕੁਲ ਸੇਮ ਲੱਛਣ ਉਹੀ ਨੇ। ਪਹਿਲਾਂ ਅੱਖਾਂ ਦੀ ਨਿਗਾਹ ਜਾਂਦੀ ਹੈ, ਫਿਰ ਮੂੰਹ ਚੋਂ ਝੱਗ ਆਉਂਦੀ ਹੈ। ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲ ਨੌਂ ਵਜੇ ਤੱਕ ਬੈਠਾ ਰਿਹਾ, ਦਸ ਦਸ ਕੁ ਵਜੇ ਮੇਰੇ ਕੋਲ ਗਿਆ, ਨੌਂ ਵਜੇ ਮੇਰੇ ਕੋਲ ਆਇਆ ਸੀ।
ਗੰਭੀਰ ਹੈ, ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ, ਜੋ ਅਸਲੀਅਤ ਹੈ ਉਹ ਸਾਹਮਣੇ ਆ ਗਈ। ਔਰ ਵੇਖੋ, ਸੀਐਮ ਸਾਹਿਬ ਆਣਗੇ, ਦੁੱਖ ਸਾਂਝਾ ਕਰਨਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਫੇਲੀਅਰ ਕਿਹਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ, ਨਸ਼ੇ ਦੇ ਖਿਲਾਫ ਆਪਦੀ ਮੁਹਿੰਮ ਚਲਾ ਰਹੇ ਸੀ, ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ।
ਇਕੱਤੀ ਮਈ ਤੱਕ ਕਿਹਾ ਸੀ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਜੀ।
ਔਰ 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 ਕੀ ਤੁਸੀਂ ਇਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ? ਕੀ ਉਹਨਾਂ ਦੀ, ਕਿਉਂਕਿ ਉਹ ਜਿਹੜੇ ਇਹਨਾਂ ਦੀ ਡੈਥ ਹੋਈ ਆ, ਉਹਨਾਂ ਦੇ ਬ੍ਰੈਡ ਅਰਨਰ ਸੀ, ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦਾ ਗੁਜ਼ਰ ਹੁੰਦਾ ਸੀ, ਔਰ ਉਹ ਉਹਨਾਂ ਦੀ ਕਿਵੇਂ ਬਾਂਹ ਫੜੋਗੇ? ਕੰਪਨਸੇਸ਼ਨ ਕੀ ਦਿਓਗੇ? ਮੈਂ ਤਾਂ ਸਵੇਰੇ ਮੰਗ ਕੀਤੀ ਹੈ, ਮੈਂ ਕੰਪਨਸੇਸ਼ਨ ਦਿਓ ਪੱਚੀ ਲੱਖ। ਔਰ ਮੈਂ ਕਿਉਂ ਕੀਤੀ ਹੈ, ਮੈਂ ਤੁਹਾਨੂੰ ਇਹ ਦੱਸ ਦਿਆਂ। ਗਿਆਰਾਂ ਹਜ਼ਾਰ ਕਰੋੜ ਰੈਵਨਿਊ ਇਹ ਕਮਾ ਰਿਹਾ ਜੀ ਸ਼ਰਾਬ ਤੋਂ, ਆਮਦਨ ਇਹਨਾਂ ਦੀ ਗਿਆਰਾਂ ਹਜ਼ਾਰ ਕਰੋੜ, ਤੇ ਜੇ ਪੱਚੀ ਪੱਚੀ ਲੱਖ ਦੇ ਵੀ ਦਿੱਤਾ ਪੰਦਰਾਂ ਜੀਆਂ ਦੇ ਪਰਿਵਾਰਾਂ ਨੂੰ, ਤੇ ਇਹਨਾਂ ਦਾ ਪੰਜ ਕਰੋੜ ਨਹੀਂ ਬਣਦਾ ਇਹਨਾਂ ਦਾ। ਜੇ ਤੁਸੀਂ ਆਮਦਨ ਕਰ ਰਹੇ ਹੋ। ਔਰ ਤੁਸੀਂ ਵੱਡੀ ਗੱਲ ਵੇਖੋ, ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ। ਇਹ ਨਜਾਇਜ਼ ਸ਼ਰਾਬ ਵਿਕ ਕਿਉਂ ਰਹੀ ਹੈ? ਕਿਉਂਕਿ ਨਹੀਂ, ਮਜਬੂਰੀ ਕਿਉਂ? ਕਿਉਂਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ, ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ, ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ, ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ, ਉਹਨਾਂ ਦੇ ਪਾਰਟਨਰ ਨੇ, ਸਾਰਾ ਹੀ ਪਰਦਾ ਫਾਸ਼ ਹੋਊਗਾ, ਲੋਕ ਆਪ ਦੱਸਣਗੇ। ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ, ਫਿਰ ਉਹ ਦੂਜੀ ਸ਼ਰਾਬ ਵੱਲ ਹੋ ਗਏ ਤੇ ਅੱਜ ਨੁਕਸਾਨ ਹੋ ਗਿਆ। ਸੋ ਮੈਂ ਨੌਕਰੀ ਦੀ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ, ਕਾਰਵਾਈ ਦੀ, ਪਰਚੇ ਦਰਜ ਕਰਨ ਦੀ ਮੰਗ ਕਰਦਾ। ਔਰ ਇਹਦੇ 'ਚ ਕੀ ਇਕੱਲਾ ਛੋਟੇ ਅਫਸਰਾਂ ਦੇ ਗਾਜ ਡਿੱਗਣ ਨਾਲ ਕੁਝ ਨਹੀਂ ਹੋਣਾ, ਮਸਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਨੇ ਕੁਝ।
ਅ, ਚੌਂਕੀ ਵੀ ਲੱਗ ਗਈ ਉਹਦੀ ਜੀ। ਮਤਲਬ ਕਰਤੂਤ ਦੇਖਿਆ ਤੁਹਾਨੂੰ ਪ੍ਰਸ਼ਾਸਨ ਦੀ ਦੱਸਦਾ। ਸੋ ਇਹ ਵਰਤਾਰਾ ਜਿਹੜਾ ਹੈ, ਨੋ ਡਾਊਟ, ਮੈਂ ਤੇ ਪਿਛਲੇ ਪੰਜ ਪੰਜਾਂ ਸੱਤਾਂ ਸਾਲਾਂ ਦਾ ਰੋਣ ਡਿਆ ਵੀ ਸਾਡੇ ਅੰਮ੍ਰਿਤਸਰ ਵੀ ਇਹ ਹਰ ਮਤਲਬ ਜਿਹੜਾ ਗਰੀਬ ਏਰੀਆ ਨਾ, ਉੱਥੇ ਹਰ ਇੱਕ ਜਗ੍ਹਾ ਇਹ ਅਲ- ਅਲਕੋਹਲ ਤੇ ਇੱਕ ਹੁਣ ਕੈਮੀਕਲ ਆ ਗਿਆ, ਹੁਣ ਤੇ ਅਲਕੋਹਲ ਤੋਂ ਵੀ ਗਾਂਹ ਚਲੇ ਗਿਆ ਵੀ ਪਾਊਡਰ ਵਾਂਗੂ ਦੇ ਪਾਓ ਤੇ ਘੋਲੋ ਤੇ ਪੀਓ। ਔਰ ਇਹ ਸਾਰਾ ਕੁਝ ਇੱਥੇ ਵਿਕ ਰਿਹਾ ਵਾ ਔਰ ਪੁਲਿਸ ਦੇ ਨੱਕ ਥੱਲੇ, ਥਾਣਿਆਂ ਦੇ ਲਾਗੇ, ਔਰ ਇਹਦੇ 'ਚ ਪੂਰਨ ਤੌਰ ਤੇ ਇਨਵੋਲਵਮੈਂਟ ਹੈ ਪੋਲੀਟੀਕਲ ਬੰਦਿਆਂ ਦੀ ਵੀ ਆ, ਪੁਲਿਸ ਦੀ ਵੀ ਆ, ਔਰ ਰੱਜ ਕੇ ਆ, ਕੋਈ ਥੋੜੀ ਨਹੀਂ ਗੀ, ਕਿਉਂਕਿ ਪੋਲੀਟੀਕਲ ਬੰਦੇ ਬਹੁਤ ਚੰਗੇ ਨੇ, ਥੋੜੇ ਬੰਦੇ ਨੇ ਜਿਹੜੇ ਖਰਾਬ ਨੇ, ਸਾਰੀਆਂ ਪਾਰਟੀਆਂ 'ਚ ਹੀ ਹੈਗੇ ਆ। ਔਰ ਉਹ ਉਹਨਾਂ ਦੇ ਦਲਾਲ ਬਣੇ ਨੇ, ਉਹ ਵੀ ਚਿੱਟ ਕੱਪੜੀਏ ਨੇ ਥੱਲੇ। ਉਹ ਵੇਖਣ ਨੂੰ ਵੇਖੋ ਵੱਡੀਆਂ ਵੱਡੀਆਂ ਗੱਡੀਆਂ ਦੇ ਆ ਚਿੱਟ ਕੱਪੜੀਏ ਨੇ, ਜਿਹੜੇ ਇਹਨਾਂ ਨੂੰ ਛਡਾਉਂਦੇ ਆ, ਜਿਹੜੇ ਇਹਨਾਂ ਦੇ ਮਹੀਨੇ ਭਰ ਚੱਕਦੇ ਆ। ਕਈਆਂ ਨੂੰ ਤਾਂ ਗਨਮੈਨ ਵੀ ਦਿੱਤੇ ਆ ਰੱਬ ਦੀ ਮਿਹਰ ਨਾਲ। ਇੱਥੋਂ ਤੱਕ ਬੇੜਾ ਗਰਕ ਹੋ ਗਿਆ ਸਾਡੇ ਸਿਸਟਮ ਦਾ। ਔਰ ਰੋ ਕੇ ਪਿੱਟ ਕੇ ਮਰ ਜਾਓ, ਕੋਈ ਇਹਦੀ ਦਵਾਈ ਸੁਣਨ ਵਾਲਾ ਨਹੀਂਗਾ। ਇੱਕ ਦਿਨ ਸਖਤੀ ਕਰਨਗੇ ਫਿਰ। ਜਦੋਂ ਇੱਕ ਸਿਸਟਮ ਬਣਿਆ ਸੀਆਈਡੀ, ਇੰਟੈਲੀਜੈਂਸ, ਤੁਹਾਨੂੰ ਕਿਉਂ ਨਹੀਂ ਖਬਰ ਜਾਂਦੀ? ਇਹਦਾ ਪੈਸਾ ਭਾਈ ਸਾਹਿਬ ਜਿਹੜੇ ਜਿਹੜੇ ਦਲਾਲ ਨੇ ਨਾ, ਇਹ ਉੱਤੇ ਤੱਕ ਜਾਂਦਾ। ਇਹ 'ਚ ਇਹ 'ਚ ਥੱਲੇੋਂ ਲੈ ਕੇ ਪੁਲਿਸ, ਇੱਕ ਹੌਲਦਾਰ ਤੋਂ ਲੈ ਕੇ ਤੇ ਡੀਜੀਪੀ ਤੱਕ ਇਹਦੇ ਪੈਸੇ ਜਾਂਦੇ ਜੀ। ਮੈਂ ਤੁਹਾਨੂੰ ਸੱਚ ਕਹਿੰਦਾ ਜੀ, ਇਹ ਕੋਈ ਪੋਸਟਾਂ ਸੌਖੀਆਂ ਨਹੀਂ ਜਿੱਥੇ ਮਰਦੇ ਨੇ, ਜਿੱਥੇ ਲੱਗਣਾ ਵੀ ਮੈਨੂੰ ਲਾਓ ਹੀ ਲਾਓ। ਤੁਸੀਂ ਆਪਣੀ ਜ਼ਿੰਦਗੀ ਵਧੀਆ ਜਿੱਥੇ ਮਰਜ਼ੀ ਕੱਟਦੇ, ਤਨਖਾਹ ਨਾ ਕੱਟਣੀ। ਇਹ ਇਹ ਬੇੜਾ ਗਰਕ ਹੋਇਆ ਜੇ। ਅੱਛਾ, ਇਹ 'ਚ ਸਭ ਤੋਂ ਵੱਡਾ ਅਲਕੋਹਲ ਦੀ ਪ੍ਰੋਬਲਮ ਕੀ ਹੈ? ਸ਼ਰਾਬ ਸਰਕਾਰ ਪਾਲਿਸੀ ਬਣਾਉਂਦੀ ਆ, ਲੋਕਾਂ ਨੂੰ ਵਿਖਾਉਂਦੀ ਬਹੁਤ ਵਧੀਆ ਪਾਲਿਸੀ। ਐਤਕੀ ਵੀ ਸਰਕਾਰ ਨੇ ਪਾਲਿਸੀ ਚੰਗੀ ਬਣਾਈ ਹੈ, ਚੰਗੀ ਹੈ, ਪਰ ਕਿਉਂ ਹੈ ਕੀ ਆ, ਹਰ ਵਾਰੀ ਸਰਕਾਰ ਜਿਹੜੀ ਮਰਜ਼ੀ ਹੋਵੇ, ਠੇਕੇਦਾਰ ਜਦੋਂ ਨਹੀਂ ਤਾਂ ਇੱਕ ਠੇਕੇਦਾਰ ਸਰਕਾਰ ਦੇ ਬੰਦੇ ਫੜ ਲੈਂਦਾ ਦੋ ਤਿੰਨ। ਸਰਕਾਰ ਹਮੇਸ਼ਾ ਤੁਹਾਨੂੰ ਵੀ ਪਤਾ ਕਿ ਪੰਜ ਦਸ ਬੰਦੇ ਚਲਾਉਂਦੇ ਆ, ਬਾਕੀ ਤਾਂ ਐਵੇਂ ਗਾਲਾਂ ਖਾਣ ਵਾਲੇ ਹੁੰਦੇ ਆ, ਇੱਥੋਂ ਲੁੱਟ ਲਿਆ ਜੋ ਉੱਥੋਂ, ਨਿੱਕੇ ਚੋਰ ਹੁੰਦੇ, ਚੰਦੀ ਚੋਰ, ਬਾਕੀ ਤਾਂ ਵੱਡੇ ਨੇ, ਵੱਡਾ ਡਾਕਾ ਵੱਜਦਾ। ਉਹ ਜਦੋਂ ਉਹਨਾਂ ਕੋਲ ਪਹੁੰਚ ਜਾਂਦੇ ਆ, ਫਿਰ ਉਹ ਉਹਦੀ ਮੋਨੋਪੋਲੀ ਕਰਦੇ ਆ। ਉਹ ਕਹਿੰਦਾ ਐਕਸਾਈਜ਼ ਦੀ ਮੋਨੋਪੋਲੀ ਆ, ਠੇਕੇਦਾਰ ਇੱਕ ਨੂੰ ਫੜਦੇ ਆ। ਹੁਣ ਅੱਜ ਅੰਮ੍ਰਿਤਸਰ ਤਾਜ਼ਾ ਹੀ ਹੋਇਆ, ਦੋ ਠੇਕੇਦਾਰ ਨੇ, ਠੀਕ ਆ, ਬਿਜ਼ਨਸਮੈਨ ਉਹਨਾਂ ਬਿਜ਼ਨਸ ਲੈਣਾ, ਇੱਕ ਨੂੰ ਸਰਕਾਰ ਚੁੱਕ ਲੈਂਦੀ ਆ, ਕਰੋ ਮੋਨੋਪੋਲੀ, ਡਾਂਗ ਦੇ ਕੇ ਮੋਨੋਪੋਲੀ ਅੰਮ੍ਰਿਤਸਰ ਚ ਕਰਾਈ ਇਹਨਾਂ ਨੇ। ਫਿਰ ਇਹੋ ਹਾਲ ਪਿਛਲੀ ਵਾਰੀ, ਮਹਿੰਗੀ ਸ਼ਰਾਬ ਲੋਕੀ ਲੈ ਨਹੀਂ ਸਕਦੇ, ਉਹ ਫਿਰ ਹਾਰ ਕੇ ਜਿਹੜਾ ਥੱਕਿਆ ਬੰਦਾ ਉਹਨੇ ਉਹਨੇ ਥਕਾਵਟ ਲਈ ਲਾਉਣੀ ਨਹੀਂ। ਇਹ ਵੇਖੋ, ਇਹਨੂੰ ਤੁਸੀਂ ਡਿਨਾਈ ਨਹੀਂ ਕਰ ਸਕਦੇ, ਇਹ ਪੰਜਾਬ ਦੀ ਫ- ਸ- ਅ, ਤਸਵੀਰ ਹੈ ਸ਼ੁਰੂ ਤੋਂ ਸ਼ਰਾਬ ਵਾਲੀ, ਔਰ ਉਹਨੇ ਪੀਣੀ ਆ। ਉਹ ਵੀਹ ਰੁਪਈਆਂ ਦੀ ਵਿਚਾਰਾ ਨਹੀਂ ਉਹ ਮਹਿੰਗੀ ਠੇਕੇ ਤੋਂ ਲੈਂਦਾ, ਦੇਸੀ ਠੇਕੇ ਦੀ ਸ਼ਰਾਬ ਚਾਰ ਚਾਰ ਗੁਣਾ ਮਹਿੰਗੀ ਹੋ ਗਈ। ਕਿੱਥੋਂ ਉਹ ਚਾਰ ਸੌ ਦਿਹਾੜੀ ਚਾਰ ਸੌ ਦੀ ਕਿੱਥੋਂ ਪੀਊ ਸੌ ਦੀ? ਉਹ ਵੀਹਾਂ ਦੀ ਪੁੜੀ ਲੈਂਦਾ ਹੈ ਜਾਂ ਉਹ ਪੁੜੀ ਲਿਆ ਕੇ ਘੋਲ ਕੇ ਇੱਥੇ ਆ ਕੇ ਪੀ ਲੈਂਦਾ। ਉਹ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਰਦੇ ਜੇ। ਇਹ ਮਾਫੀਆ ਜੇ। ਮੈਂ ਤਾਂ ਸੱਚਾਈ ਕਹਿੰਦਾ, ਸਾਨੂੰ ਤਾਂ ਦੁੱਖ ਇਸ ਗੱਲ ਦਾ, ਮੈਨੂੰ ਰੋਣਾ ਇਸ ਗੱਲ ਦਾ ਵੀ ਕਿੰਨੇ ਜਣ ਸਟੇਜਾਂ ਤੋਂ ਕਵਾਂਗੇ ਮੈਂ ਨਸ਼ੇ ਰੋਕੂ, ਮੈਂ ਨਸ਼ੇ ਰੋਕੂ, ਰੋਕਣੇ ਕਿੰਨੇ ਆ? ਕਿਉਂ ਨਹੀਂ ਰੋਕਦੇ? ਦੋ ਰਿਜ਼ਾਈਨ ਸਾਰੇ ਜਿਹੜੇ ਮਤਲਬ ਜਿਹੜੇ ਜਿਹੜੇ ਕਹਿ ਕੇ ਨਸ਼ੇ ਰੋਕੂ ਤੋਂ ਬਾਅਦ ਵੀ ਫਿਰ ਵੋਟਾਂ ਮੰਗਦੇ ਨੇ।
ਪਰ ਔਜਲਾ ਸਾਹਿਬ, ਮਾਨ ਸਰਕਾਰ ਤੇ ਵਾਅਦਾ ਕਰ ਰਹੀ ਹੈ ਵੀ ਨਸ਼ਾ ਯੁੱਧ ਨਸ਼ਿਆਂ ਵਿਰੁੱਧ।
ਪਰ ਪੰਜਾਬ
ਆਹ ਵੇਖ ਲਓ ਯੁੱਧ, ਉਹ ਯੁੱਧ ਸਿਰਫ ਅਖਬਾਰਾਂ 'ਚ ਤੇ ਟੀਵੀ ਤੇ ਜ਼ਿਆਦਾ ਆ। ਹੁਣ ਇਹ ਵੇਖੋ, ਮੈਨੂੰ ਮੈਨੂੰ ਦੁੱਖ ਆਉਂਦਾ ਜਦੋਂ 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 ਇੱਕ ਘਰ ਜਦੋਂ ਇੱਕ ਘਰ ਚਲੋ ਕਿਸੇ ਵੀ ਤਰੀਕੇ ਨਾਲ ਮੈਂ ਸਰਕਾਰ ਦੀ ਹਰ ਜਿਹੜੀ ਚੰਗੀ ਗੱਲ ਉਹ ਯੁੱਧ ਕਰੋ, ਮੈਂ ਉਹਦੇ ਨਾਲ ਸਹਿਮਤ ਹਾਂ, ਤੁਸੀਂ ਇਹ ਨਸ਼ੇ ਫੜੋ, ਪਰ ਜਦੋਂ ਜਦੋਂ ਜਾਂਦੇ ਆ ਨਾ, ਫਿਲਮਾਂ ਕਿੱਦਾਂ ਬਣਦੀਆਂ, ਇੱਕ ਐਸਐਸਪੀ ਜਾ ਰਿਹਾ, ਦੋ ਡੀਐਸਪੀ, ਤਿੰਨ, ਉਹ ਲਾਹਨਤੀਓ, ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਤੁਸੀਂ ਤੁਹਾਡੇ ਥੱਲੇ ਵਿਕਿਆ, ਤੁਹਾਡੇ ਥੱਲੇ ਮਕਾਨ ਬਣਿਆ, ਅੱਜ ਤੁਸੀਂ ਬੜੇ ਟੌਰ ਨਾਲ ਜਾ ਰਹੇ ਜੀ ਇਹ ਅਸੀਂ ਇਲੀਗਲ ਆ, ਤੇ ਉੱਤੇ ਡੀਜੀਪੀ ਕਹਿ ਰਿਹਾ ਜੀ ਅਸੀਂ ਇੰਨੇ ਢਾਹ ਤੇ।
ਮਤਲਬ ਆਪ ਹੀ ਕੰਟਰਾਡਿਕਸ਼ਨ ਕਰ ਰਹੇ ਆਪਣੇ ਬਿਆਨ 'ਚ। ਮਤਲਬ ਮਤਲਬ ਕੋਈ ਕਿਸੇ ਨੂੰ ਕੋਈ ਹੈ ਹੀ ਨਹੀਂਗਾ ਵੀ ਮਤਲਬ ਸਾਡਾ ਦੇਸ਼ ਆ, ਸਾਡਾ ਪੰਜਾਬ ਆ, ਅਸੀਂ ਕਿਹਦੇ ਲਈ ਬਣੇ ਆ, ਕੀ ਜਵਾਬ ਦੇਣਾ ਇਹਨੂੰ ਅਸੀਂ, ਕਿ ਕੀ ਕੀ ਅਸੀਂ ਇਹੋ ਕੁਝ ਹੀ ਕਰਦੇ ਰਹਿਣਾ?
ਪਰ ਔਜਲਾ ਸਾਹਿਬ, ਦੋ ਹਜ਼ਾਰ ਵੀਹ ਚ ਵੀ ਘਟਨਾ ਵਾਪਰੀ ਸੀ, ਉਹ ਰਿਪੋਰਟ ਆ ਜਾਏ ਵੀ ਵਿੱਚ ਵਿਚਾਲੇ ਤੁਰੇ ਫਿਰਦੀਆਂ ਨੇ ਤੇ ਉਹਦੇ ਜੀ ਜੀ
ਉਹ ਵੀ ਸਾਡੇ ਦੱਬਤੇ ਸੀ, ਉਹ ਉਸ ਸਮੇਂ ਦੱਬਤਾ ਸੀ, ਸਾਡੇ ਵਾਲਿਆਂ ਦੱਬਤਾ ਸੀ ਉਦੋਂ, ਉਹ ਬੈਠੇ ਨੇ ਹੁਣ ਬਾਹਰ।
ਜੀ
ਉਦੋਂ ਸੀਐਮ ਦੀ ਜ਼ਿੰਮੇਵਾਰੀ ਸੀ ਇਹਨੂੰ ਇਹਨੂੰ ਸਜ਼ਾ ਦਾ। ਦੇਖੋ ਮੈਂ ਕਹਿੰਦਾ ਸੀਐਮ ਜ਼ਿੰਮੇਵਾਰ ਹੈ ਸਾਰੇ ਕੰਮ ਦਾ।
ਜੀ।
ਕੋਈ ਵੀ ਸੀਐਮ ਜਿਹੜਾ ਹੈ, ਕੀ ਕੀ ਉਹਦੀ ਮਜਬੂਰੀ ਕਿਉਂ ਨਹੀਂ ਆਪਣੇ ਮੰਤਰੀਆਂ ਨੂੰ ਡੱਕਦਾ ਜਾਂ ਐਮਐਲਏ ਨੂੰ ਡੱਕਦਾ? ਅੱਜ ਵੀ ਜਿਹੜਾ ਮਾਫੀਆ ਆ ਐਮਐਲਏ ਮੰਤਰੀਆਂ ਦੀ ਗੱਡੀਆਂ 'ਚ ਹੁੰਦਾ ਕੀ ਆ, ਪਹਿਲੋਂ ਅਕਾਲੀਆਂ 'ਚ ਹੀ, ਉੱਥੋਂ ਉਤਰ ਕੇ ਕਾਂਗਰਸੀਆਂ ਚੜ੍ਹ ਗਿਆ, ਕਾਂਗਰਸੀਆਂ ਤੋਂ ਇਹ ਤੇ ਚੜ੍ਹ ਗਿਆ, ਹੁਣ ਟਾਟਾ ਬਾਏ ਬਾਏ ਬਾਕੀਆਂ ਨੂੰ ਕਰੀ ਜਾਂਦਾ ਵੀ ਆ ਰਿਹਾ ਮੈਂ। ਅਕਾਲੀਆਂ ਨੂੰ ਵੀ ਕਹੀ ਜਾਂਦਾ ਕਿ ਅਸੀਂ ਤੁਹਾਡੇ ਆ ਜੀ, ਕਿਉਂਕਿ ਚਿੱਟ ਕੱਪੜੀਏ ਪੈਸੇ ਗੱਡੀਆਂ ਵੱਡੀਆਂ, ਐ ਲੱਗਦਾ ਕਿ ਬੜੇ ਘੈਂਟ ਬੰਦੇ ਆ, ਪਰ ਬੇੜਾ ਗਰਕ ਪੰਜਾਬ ਦਾ ਲਹੂ ਪੀ ਪੀ ਇਹਨਾਂ ਬਣਾਇਆ ਸਾਰਾ ਕੁਝ। ਕਿਉਂ ਨਹੀਂ ਇਹਨਾਂ ਦੁਆਲੇ ਹੁੰਦੇ ਤੁਸੀਂ? ਅੱਜ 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 ਇੱਥੇ ਜਿਹੜੀ ਅੱਜ ਅੱਜ ਡੀਆਈਜੀ ਸਾਹਿਬ ਆਏ ਸੀ, ਡੀਆਈਜੀ ਸਾਹਿਬ ਇੱਥੇ ਐਸਐਸਪੀ ਰਹੇ, ਇਹਨਾਂ ਨੂੰ ਨਹੀਂ ਪਤਾ ਇੱਥੇ ਅਲਕੋਹਲ ਕਿੱਦਾਂ ਵਿਕਦੀ ਆ? ਸਾਰੇ ਪਿੰਡਾਂ 'ਚ ਵਿਕਣ ਦੀ ਧੜਾ ਧੜ। ਅੱਜ ਇੱਥੇ ਖੜੇ ਸੀ, ਕਰੋ ਸਸਪੈਂਡ ਸਾਰੇ ਲੈ ਕੇ ਥੱਲੇ ਤੱਕ, ਇੱਥੋਂ ਲੈ ਕੇ ਡੀਆਈਜੀ ਡੀਜੀਪੀ ਤੱਕ ਨੂੰ ਰਿਜ਼ਾਈਨ ਕਰਨਾ ਚਾਹੀਦਾ।
ਪਰ ਡੀਜੀਪੀ ਸਾਹਿਬ ਤਾਂ ਡੀਜੀਪੀ ਸਾਹਿਬ ਤਾਂ ਦਾਅਵਾ ਕਰਦੇ ਪਏ ਨੇ ਇਕੱਤੀ ਤਰੀਕ ਤੱਕ ਜਿਹੜਾ ਵਾ ਨਸ਼ਾ ਮੁਕਤ ਪੰਜਾਬ ਬਣਾਇਆ ਜਾਵੇਗਾ।
ਇਹ ਪਖੰਡ ਫੜ ਲਿਆ। ਪਹਿਲੋਂ ਪਹਿਲੋਂ ਸੁੱਤਾ ਸੀ, ਹੋਰ ਮਰਵਾ ਦਈਏ ਪੰਜ ਸੱਤ ਦਸ, ਫੇਰ ਫੇਰ ਤੈਨੂੰ ਜਾਗ ਆਊਗੀ। ਕੀ ਤੇ ਤੇਰਾ ਤੁਹਾਡਾ ਸਿਸਟਮ ਫੇਲ ਨਹੀਂਗਾ ਥੱਲੇ ਵਾਲਾ? ਤੁਹਾਨੂੰ ਕਿਉਂ ਨਹੀਂ ਇੰਟੈਲੀਜੈਂਸ ਦੱਸਦੀ ਵੀ ਇੱਥੇ ਆਓ, ਇੱਥੇ ਆ ਪਿੰਡਾਂ 'ਚ ਕੀ, ਇੱਥੇ ਇੱਥੇ ਇੰਟੈਲੀਜੈਂਸ ਸੀਆਈਡੀ ਫਿਰਦੀ ਨਹੀਂ ਪਿੰਡਾਂ 'ਚ? ਕੀ ਉਹਨੂੰ ਨਹੀਂ ਪਤਾ ਕੌਣ ਵੇਚ ਰਿਹਾ? ਕੀ ਐਸਐਸਪੀ ਨੂੰ ਜਿਹੜਾ ਡੀਐਸਪੀ ਥੱਲੇ, ਖਾਸ ਕਰ ਦੇਖੋ ਐਸਐਸਪੀ ਬਦਲ ਜਾਂਦੇ ਆ, ਜਿਹੜੇ ਡੀਐਸਪੀ ਐਸਪੀ ਆ ਇਹ ਪੁਰਾਣੇ ਇੱਥੇ ਰਹੇ ਨੇ, ਐਸਐਚਓ ਤੋਂ ਬਣੇ ਨੇ, ਇਹਨਾਂ ਨੂੰ ਇੱਕ ਇੱਕ ਚੀਜ਼ ਦਾ ਪਤਾ, ਇੱਕ ਇੱਕ ਚੀਜ਼ ਦਾ।
ਬਿਕਰਮ ਸਿੰਘ ਮਜੀਠੀਆ ਦੋਸ਼ ਲਾਉਂਦੇ ਨੇ ਕਿ ਜਿਹੜਾ ਬੰਦਾ ਇਸ ਕਿੰਗ ਪਿੰਨ ਸੀ ਉਹ ਆਮ ਆਦਮੀ ਪਾਰਟੀ ਦਾ ਹੀ ਦੱਸਿਆ ਜਾ ਰਿਹਾ ਜੀ।
ਮੈਂ ਤਾਂ ਕਹਿ ਰਿਹਾ ਕੁਝ ਉਹ ਕਹਿੰਦੇ ਫਿਰ ਪਹਿਲੋਂ ਵਿਕਰਮ ਜੀ ਤੁਹਾਡੀ ਵੀ ਗੱਡੀਆਂ 'ਚ ਸੀ, ਇਹ ਅੱਜ ਆਮ 'ਚ ਆ, ਇਹ ਉਹਦਾ ਸਾਡੀਆਂ 'ਚ ਵੀ ਹੁੰਦੇ ਹੋਣਗੇ।
ਜੀ
ਇਹਨਾਂ ਤੋਂ ਬਚੋ ਸਾਰੇ, ਬਾਜੋ ਬਾਜੋ, ਤੁਹਾਡੀਆਂ ਜ਼ਿੰਮੇਵਾਰੀਆਂ ਨੇ। ਤੁਸੀਂ ਲੋਕਾਂ ਤੋਂ ਵੋਟਾਂ ਇਸ ਕੰਮ ਦੀਆਂ ਨਹੀਂ ਲੈਂਦੇ। ਕਿੰਗ ਪਿੰਨ ਹੁਣ ਅੱਜ ਅੱਜ ਵਿਕਰਮ ਜੀ ਫੜ ਕੇ ਮੈਂ ਕਹਿ ਰਿਹਾ ਚੰਗੀ ਗੱਲ ਚਲੋ ਕਹੋ, ਤੇ ਕੀ ਤੁਹਾਡੀਆਂ ਗੱਡੀਆਂ 'ਚ ਕਿੰਗ ਪਿੰਨ ਨਹੀਂ ਸੀ ਹੈਗੇ? ਕਿਹਨੂੰ ਕਿਹਨੂੰ ਕਵਾਂਗੇ ਆਪਾਂ? ਸਾਡੇ ਆਪਣੇ ਗਰੇਬਾਨ ਮਤਲਬ ਝਾਕਣ ਦੀ ਲੋੜ ਹੈ। ਇਹ ਸਾਡੀਆਂ 'ਚ ਵੀ ਸੀ, ਮੈਂ ਫੇਰ ਤੁਹਾਨੂੰ ਕਹਿ ਰਿਹਾ, ਅਸੀਂ ਮੈਂ ਡਿਨਾਈ ਨਹੀਂ ਕਰਦਾ, ਕਿਉਂਕਿ ਅਸੀਂ ਗਾਲਾਂ ਕਿਉਂ ਖਾਈਏ, ਅਸੀਂ ਸਾਰੀ ਰਾਜਨੀਤਿਕ ਬੰਦੇ ਕਿਉਂ ਖਾਣ ਕਰਦੇ? ਚੰਦ ਬੰਦੇ ਤੁਸੀਂ ਗੰਦ ਪਾਉਂਦੇ ਜੇ, ਬਦਨਾਮੀ ਸਾਰਿਆਂ ਨੂੰ। ਇਹੋ ਹੀ ਮੈਨੂੰ ਮੈਨੂੰ ਦੁੱਖ ਆਉਂਦਾ ਜਦੋਂ ਪੋਲੀਟੀਕਲ ਬੰਦਾ ਆਂਦਾ ਫਲਾਣਾ ਅਫਸਰ ਬੜਾ ਮੇਰਾ ਖਾਸ ਆ ਐ ਸਰਕਾਰ ਦਾ, ਯਾਰ ਲੱਗਾ ਐ ਸਰਕਾਰ ਤੇਰਾ ਖਾਸ ਕਿੱਦਾਂ ਹੋ ਗਿਆ? ਸਾਡੀ ਤਾਂ ਕੁੱਟ-ਕੁੱਟ ਕੇ ਸਾਨੂੰ ਲਾਲ ਕਰਨ ਦਾ ਬੰਦਿਆਂ ਨੂੰ ਥੱਲੇ। ਪੁੱਛੋ ਪਿੰਡਾਂ 'ਚ ਕੀ ਹਾਲ ਪਾਰਟੀ ਬਾਜੀ 'ਚ ਹੈ। ਉੱਤੇ ਉਹ ਉਹ ਸਭ ਤੋਂ ਵੱਡੇ ਤਗੜੇ ਨੇ, ਉਹਨਾਂ ਨੇ ਕਿਸੇ ਨੇ ਸੁਖਬੀਰ ਬਾਦਲ ਨੂੰ ਗੰਢ ਕੇ ਰੱਖਿਆ, ਕਿਸੇ ਨੇ ਬਿਕਰਮ ਨਾਲ ਸਾਂਝ ਬਣਾ ਕੇ ਰੱਖੀ।
ਮੈਂ ਦੋ ਮਿੰਟ ਚ ਕਰਦਾ।
ਹੁਣ ਜਿਹੜੀ ਬਿਕਰਮ ਨੂੰ ਜਿਹੜੇ ਦੇਣ ਡਏ ਨੇ ਆਪਣੀਆਂ ਜਿਹੜੀਆਂ ਜਿਹੜੀਆਂ ਉਹ ਕੱਢ ਕੱਢ ਕੇ ਕੱਢ, ਉਹ ਕੀ ਆ? ਉਹ ਅਗਲਾ ਅਗਲਾ ਰਾਹ ਪੱਧਰਾ ਕਰੇ ਵੀ ਬਿਕਰਮ ਜੀ ਆ ਗਿਆ ਤੇ ਸਾਡੀ ਸਾਡੀ ਪੌਂ ਬਾਰਾਂ ਹੋਊਗੀ ਤੇ ਮੁੜ ਕੇ ਦੋਵਾਂ ਹੱਥਾਂ ਨਾਲ ਅਸੀਂ ਲੁੱਟਾਂਗੇ, ਅਸੀਂ ਕੰਮ ਕਰਾਂਗੇ। ਉਹੀ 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 ਸੁਨੀਲ ਜਾਖੜ ਦੀ ਦੱਸਦੇ ਆ, ਉਹੀ ਸਾਡੇ ਪ੍ਰਤਾਪ ਬਾਜਵਾ ਜੀ ਨੂੰ, ਉਹੀ ਚੰਨੀ ਜੀ ਦੇ ਖਾਸ ਨੇ, ਉਹ ਰਾਜੇ ਵੜਿੰਗ ਦੇ ਖਾਸ ਨੇ, ਉਹ ਗੁਰਜੀਤ ਔਜਲੇ ਦੇ ਖਾਸ ਨੇ।
ਭਰੋਆ ਸਾਹਿਬ, ਭਰੋਆ ਸਾਹਿਬ, ਹੱਲ ਕੀ ਆ? ਹੁਣ ਵੀ ਪੰਜ ਸੱਤ ਦਿਨ ਮਜਮੇ ਲੱਗਣਗੇ ਪਿੰਡਾਂ ਦੇ ਵਿੱਚ।
ਹੱਲ ਇਹ ਆ, ਪੋਲੀਟੀਕਲ ਬੰਦੇ ਨੂੰ ਆਪਣਾ ਜ਼ਮੀਰ ਜਗਾਉਣਾ ਪਊਗਾ। ਮਰ ਗਿਆ ਜ਼ਮੀਰ, ਜਗਾਉਣਾ ਪਊ ਸਾਨੂੰ ਸਾਰਿਆਂ ਨੂੰ, ਸਾਨੂੰ ਸਟੈਂਡ ਲੈਣਾ ਪਊਗਾ। ਯਾਰ ਸੱਤਰ ਵਿੱਚ ਇਹ ਆ, ਮੇਰੇ ਖੁਦ ਦੇ ਪਿੰਡ ਸੌ ਤੋਂ ਵੱਧ ਮੌਤਾਂ ਨੇ ਚਿੱਟੇ ਦੇ ਅਲਕੋਹਲ ਦੇ ਨਾਲ।
ਕੀ ਕਰਾਂ, ਰੋਣਾ ਇਹਨਾਂ ਅੱਗੇ ਕੱਖ ਨਹੀਂ, ਬਸ ਫੜ ਲਏ ਝਾਹ ਤੇ ਦਸ ਦਿਨ ਚੱਤੜ ਧਾੜ ਕਰ ਲਏ, ਉਹ ਮੁੜ ਕੇ ਇਹਨਾਂ ਦੀ ਗੱਡੀ ਚੜ੍ਹ ਜਾਂਦੇ ਆ। ਮਤਲਬ ਅਫਸਰ ਜਿਹਨੂੰ ਜਿਹੜੇ ਅਫਸਰ ਨੂੰ ਕਹਿ ਦੋ ਨਾ, ਮੁੜ ਕੇ ਉਹ ਕੰਮ ਨਹੀਂ ਕਰਦਾ ਸਾਡਾ। ਪਰ ਮੈਂ ਪਰਵਾਹ ਨਹੀਂ ਕਰਦਾ, ਮੈਂ ਲੋਕਾਂ ਨਾਲ ਆ, ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ, ਨਾ ਕਰੋ ਕੰਮ। ਪਰ ਜੇ ਤੁਸੀਂ ਗੰਦ ਪਾਓਗੇ ਤੇ ਮੈਂ ਗੰਦ ਪਾਉਣ ਨਹੀਂ ਦੇਣਾ। ਮੈਂ ਤੇ ਚਿੱਟੇ ਨੰਗੇ ਕਰੂੰ ਵਿੱਚੇ ਪੋਲੀਟੀਕਲ ਦੇ ਵਿੱਚ ਅਫਸਰ ਵੀ, ਭਾਵੇਂ ਸਾਡਾ ਹੋਵੇ ਤੇ ਭਾਵੇਂ ਜਿਹਦਾ ਮਰਜ਼ੀ ਹੋਵੇ।